ਆਮ ਹਥਿਆਰਾਂ ਦੇ ਨਾਲ ਲੈਸ ਹੋ ਕੇ ਗੁੰਡਾਗਰਦੀ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਓਗੇ। ਜਿਸ ਹਿਸਾਬ ਦੇ ਨਾਲ ਗੁੰਡਾ ਅਨਸਰਾਂ ਦੇ ਵੱਲੋਂ ਸ਼ਰੇਆਮ ਹਥਿਆਰਾਂ ਨੂੰ ਲਹਿਰਾਉਂਦੇ ਹੋਏ ਪੱਥਰਬਾਜ਼ੀ ਕੀਤੀ ਜਾ ਰਹੀ ਹੈ, ਲੱਗਦਾ ਹੈ ਕਿ ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਹੀ ਨਹੀਂ ਹੈ। ਇਹ ਲੋਕ ਕਾਨੂੰਨ ਨੂੰ ਜੇਬ ਦੇ ਵਿੱਚ ਸਮਝਦੇ ਨੇ। ਇਹ ਡਿਵੀਜ਼ਨ ਨੰਬਰ 7 ਦੇ ਅਧੀਨ ਆਉਂਦਾ ਇਲਾਕਾ WS colony, ਜਿੱਥੇ ਇਹਨਾਂ ਗੁੰਡਾ ਅਨਸਰਾਂ ਦੇ ਵੱਲੋਂ ਹਮਲਾ ਜਿਹੜਾ ਹੈ ਕੀਤਾ ਗਿਆ। ਤੇ ਦੱਸ ਦਈਏ ਕਿ ਇੱਕ ਪਤੀ ਪਤਨੀ, ਉਹਨਾਂ ਦੇ ਲੜਕੇ ਦੀ ਕੁੱਟਮਾਰ ਕਰਨ ਤੋਂ ਇਲਾਵਾ ਉਹਨਾਂ ਦੀ ਨਵੀਂ ਗੱਡੀ ਦੀ ਵੀ ਭੰਨਤੋੜ ਹੋਈ ਹੈ। ਜਦੋਂ ਲੋਕ ਆਪਣੀ ਸ਼ਿਕਾਇਤ ਦਰਜ ਕਰਵਾਉਣ ਗਏ ਨੇ ਤਾਂ ਗੁੰਡਿਆਂ ਦੇ ਵੱਲੋਂ ਸ਼ਰੇਆਮ ਥਾਣੇ ਦੇ ਅੰਦਰ ਉਹਨਾਂ ਦੀ ਕੁੱਟਮਾਰ ਕੀਤੀ, ਜਿਸ ਤੋਂ ਸ਼ੰਕਾ ਪੈਦਾ ਹੁੰਦੀ ਹੈ ਕਿ ਦਾਲ ਦੇ ਵਿੱਚ ਜ਼ਰੂਰ ਕੁਝ ਕਾਲਾ ਹੈ, ਨਹੀਂ ਤਾਂ ਕਿਸੇ ਦੀ ਕੀ ਮਜਾਲ ਕਿ ਥਾਣੇ ਦੀ ਦੀਵਾਰ ਦੇ ਅੰਦਰ ਕਿਸੇ ਦੀ ਕੁੱਟਮਾਰ ਕਰੇ। ਪੁਲਿਸ ਮੁਲਾਜ਼ਮ ਕਮਰਿਆਂ 'ਚ ਬੈਠੇ ਰਹਿਣ ਤੇ ਉਹ ਵੀ ਜਦੋਂ ਥਾਣੇ ਦੇ ਵਿੱਚ ਸਰਕਾਰੀ ਕੈਮਰੇ ਲੱਗੇ ਹੋਣ। ਫਿਲਹਾਲ ਥਾਣਾ ਪੁਲਿਸ ਵੱਲੋਂ ਤਾਂ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਗਿਆ। ਇਸ ਮਾਮਲੇ ਸੰਬੰਧੀ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਜਾ ਚੁੱਕੀ ਹੈ।
ਭਾਜੀ, ਕੀ ਨਾਮ ਹੈ ਜੀ?
ਮੇਰਾ ਭਾਜੀ ਨਾਮ ਰਾਜੂ ਕੁਮਾਰ ਜੀ।
ਸੱਟਾਂ ਚੋਟਾਂ ਲੱਗੀਆਂ, ਕੀ ਮਾਮਲਾ ਕੀ ਹੈ?
ਮਾਮਲਾ ਭਾਜੀ ਇੱਦਾਂ, ਰਾਤ ਦੀਵਾਲੀ ਸੀਗੀ, ਮੇਰਾ ਮੁੰਡਾ ਸੀਗਾ, ਉਹਨੂੰ ਮੈਂ ਅਮੁੱਲ ਦੀ ਟਿੱਕੀ ਲੈਣ ਵਾਸਤੇ ਭੇਜਿਆ। ਮੈਂ ਕਿਹਾ ਮੈਂ ਉੱਥੇ ਰੋਟੀ ਖਾਣੀ ਹੈ ਮੈਂ ਮਿਲਾ ਕੇ। ਆ ਮੇਰਾ ਮੁੰਡਾ 15 ਸਾਲ ਦਾ ਸ਼ਿਵਮ, ਇਹ ਗਿਆ ਦੁਕਾਨ ਤੇ ਟਿੱਕੀ ਲੈਣ ਵਾਸਤੇ। ਉਹਨਾਂ ਦੇ ਦੋ ਮੁੰਡੇ ਸੀਗੇ, ਇੱਕ ਤਾਂ ਰੋਹਿਤ ਤੇ ਇੱਕ ਅੰਨੂ। ਉਹਨਾਂ ਨੇ ਜਲਦੀ ਹੋਈ ਲੜੀ, ਪਟਾਕਿਆਂ ਲਾ ਕੇ ਲੜੀ, ਇਹਦੇ ਸ਼ਰਟ ਦੇ ਵਿੱਚ ਪਾਤੀ। ਇਹਦੇ ਸ਼ਰਟ ਦੇ ਵਿੱਚ ਪਾਤੀ ਤੇ ਉਹ ਮੁੰਡੇ ਸੀ, ਉਹਨਾਂ ਨੇ ਬਚਾ ਲਿਆ ਇਹਨੂੰ। ਜਦੋਂ ਸਾਨੂੰ ਪਤਾ ਲੱਗਿਆ ਵੀ ਉੱਥੇ ਮੁੰਡੇ ਨੇ ਇੱਦਾਂ ਕਰਤਾ, ਮੈਂ ਤੇ ਮੇਰੀ ਵਹੁਟੀ ਗਏ ਉੱਥੇ। ਉੱਥੇ ਗਏ ਤਾਂ ਉਹ ਵਿਚਾਲੇ ਬੰਦੇ ਉਹਦੇ ਮਿਲ ਕੇ ਬਹਿ ਗਏ। ਉਹ ਕਹਿੰਦੇ ਵੀ ਛੱਡੋ ਪਰ, ਦੀਵਾਲੀ ਹੈਗੀ, ਕੀ ਲੜਨਾ ਹੈਗਾ। ਅਸੀਂ ਆਪਣੇ ਘਰੇ ਆ ਗਏ। ਅਸੀਂ ਆਪਣੇ ਘਰੇ ਆ ਕੇ ਗੱਡੀ, ਆਹ ਦਰਬਾਰ ਬਾਬੇ ਦੀ ਗੱਡੀ ਹੈ, ਅਸੀਂ ਆਪਣੇ ਘਰੇ ਸੋ ਗਏ ਆ ਕੇ। ਠੀਕ ਹੈ, ਰਾਤ ਨੂੰ 1:28 ਮਿੰਟ ਤੇ ਸਾਡੇ ਘਰ ਦੇ ਬਾਹਰ ਉਹਨਾਂ ਨੇ ਪਹਿਲਾਂ ਤਾਂ ਉਹ ਆ ਕੇ ਉਹਨਾਂ ਨੇ ਪਹਿਲਾਂ ਬੰਬ ਵਜਾਏ ਵੱਡੇ ਵੱਡੇ ਬੰਬ। ਜਦੋਂ ਅਸੀਂ ਗੇਟ ਖੋਲ੍ਹਿਆ, ਗੇਟ ਖੋਲ੍ਹਦੇ ਸਾਡੇ ਤੇ ਮੇਰੇ ਆਹ ਟੋਕਾ ਇੱਥੇ ਮਾਰਿਆ ਇਹਨੂੰ, ਉਹਨੇ ਗਰਦਨ ਤੇ ਮਾਰਿਆ ਸੀਗਾ, ਪਰ ਇੱਥੇ ਲੱਗ ਗਿਆ, ਬਚਾਅ ਹੋ ਗਿਆ ਮੇਰਾ। ਇੱਥੇ ਲਹੂ ਲੁਹਾਨ ਕਰਤਾ ਮੈਨੂੰ ਰਾਤੀ 1 ਵਜੇ। ਠੀਕ ਹੈ ਜੀ, ਉਹਨਾਂ ਨੇ ਪੂਰਾ ਟੱਬਰ ਆਇਆ ਉੱਥੇ, ਸੱਤਾ, ਰੋਹਿਤ, ਅੰਨੂ, ਰਾਜਨ, ਮਨੋਜ, ਸੱਤਾ ਤੇ ਇੱਕ ਉਹਦਾ ਰਾਜਨ ਦਾ ਜੀਜਾ ਹੈਗਾ ਚੰਡੀਗੜ੍ਹ ਤੋਂ ਵਿਸ਼ਾਲ, ਰਾਜਨ ਦਾ ਜੀਜਾ ਛਿੰਦਾ। ਇਹ ਸਾਰਿਆਂ ਨੇ ਮਿਲ ਕੇ ਸਾਡੇ ਘਰੇ ਹਮਲਾ ਕੀਤਾ। ਉਹਨਾਂ ਨੇ ਸਾਨੂੰ ਲਹੂ ਲੁਹਾਨ ਕਰਤਾ। ਮੈਂ ਜਾ ਕੇ ਸਿਵਲ ਜਾ ਕੇ ਰਾਤ ਨੂੰ 1:30, 2 ਵਜੇ, ਇੱਕ ਬੱਬੂ ਹੈਗਾ ਵਾ, ਸਿਵਲ ਜਾ ਕੇ ਮੈਂ ਜਾ ਕੇ ਆਪਣਾ ਮੈਡੀਕਲ ਕਰਾਇਆ। ਮੈਂ ਥਾਣੇ ਰਾਤ ਨੂੰ ਪਰਚਾ ਦੇ ਕੇ ਆਇਆ ਉਹਨਾਂ ਨੂੰ। ਠੀਕ ਹੈ ਜੀ, ਸਵੇਰੇ ਅਸੀਂ ਆਪਣੇ ਘਰੇ ਬੈਠੇ ਹਾਂ, ਬਾਹਰ ਘਰ ਦੇ ਬਾਹਰ ਬਹਿ ਕੇ ਅਸੀਂ ਚਾਹ ਪੀ ਰਹੇ ਸੀਗੇ। ਉਸ ਗਲੀ ਤੋਂ ਆ ਕੇ ਉਹਨਾਂ ਨੇ 25-30 ਬੰਦੇ, ਜਨਾਨੀਆਂ ਤੇ ਬੰਦੇ, ਉਹਨਾਂ ਨੇ ਸਾਡੇ ਘਰ ਤੇ ਇੱਟਾਂ ਦਾ ਉਹਨਾਂ ਹਮਲਾ ਤੇ ਤਲਵਾਰ ਨਾਲ ਹਮਲਾ ਕਰਤਾ।
ਮਤਲਬ ਇੱਕ ਵਾਰੀ ਨਹੀਂ, ਦੋ ਵਾਰੀ ਹਮਲਾ?
ਦੋ ਵਾਰੀ ਹੋਇਆ, ਦੋ ਵਾਰੀ ਹੋਇਆ, ਦੋ ਤਿੰਨ ਵਾਰੀ ਹਮਲਾ ਕੀਤਾ ਉਹਨਾਂ ਨੇ।
ਤਿੰਨ ਵਾਰੀ?
ਹਾਂ, ਫਿਰ ਅਸੀਂ 112 ਤੇ ਫੋਨ ਕੀਤਾ, ਉਹਨਾਂ ਨੇ ਥਾਣੇ ਪੀਸੀਆਰ ਆਏ ਥਾਣੇ ਤੋਂ, ਮੈਡਮ ਸੀਗੇ, ਉਹਨਾਂ ਨਾਮ ਨਹੀਂ ਜਾਣਦਾ ਮੈਡਮ ਦੇ, ਜਿਹੜੇ ਮੁਲਾਜ਼ਮ ਸੀਗੇ, ਉਹ ਕਹਿੰਦੇ ਵੀ ਥਾਣੇ ਆਓ। ਮੈਂ ਤੇ ਮੇਰੀ ਵਹੁਟੀ ਅਸੀਂ ਥਾਣੇ ਗਏ। ਉਹਨਾਂ ਦੇ 25-30 ਬੰਦੇ ਉੱਥੇ ਥਾਣੇ ਦੇ ਬਾਹਰ ਲੁੱਕ ਕੇ ਬੈਠੇ ਸੀਗੇ। ਥਾਣੇ ਦੇ ਅੰਦਰ, ਗੇਟ ਦੇ ਅੰਦਰ ਮੈਨੂੰ ਤੇ ਮੇਰੀ ਵਹੁਟੀ ਨੂੰ, ਆਹ ਦੇਖੋ, ਇਹਨੂੰ ਪੂਰਾ ਲਹੂ ਲੁਹਾਨ ਕਰਤਾ ਉਹਨਾਂ ਨੇ ਮਾਰ ਮਾਰ ਕੇ, ਪਰ ਮੁਲਾਜ਼ਮ ਬਾਹਰ ਨਹੀਂ ਆਏ।
ਬੱਚੇ ਮੇਰੇ ਨਾਲ।
ਫਿਰ ਆਪਣਾ ਉੱਥੇ ਏਐਸਆਈ ਮਾਰ ਮੁਰ ਕੇ ਭੱਜ ਗਏ, ਉਹ ਥਾਣੇ ਦੇ ਅੰਦਰ ਮਾਰਿਆ ਸਾਨੂੰ।
ਫਿਰ ASI ਸਾਹਿਬ, ਉਹ ਜਿਹੜੇ ਸੁਖਵਿੰਦਰ ਸਾਹਿਬ ਉੱਥੇ ਆਏ, ਉਹ ਸਾਡੇ ਤੇ ਉਲਟ ਪੈ ਗਏ। ਅਸੀਂ ਉਹਨਾਂ ਨੂੰ ਦਰਖਾਸਤ ਲਿਖਾਉਣ ਲੱਗੇ, ਉਹ ਸਾਡੇ ਤੇ ਪੁੱਠਾ ਹੀ ਪੈ ਗਏ ਨੇ। ਉਹ ਕਹਿੰਦੇ ਤਾਂ ਤੁਹਾਨੂੰ ਮੈਂ ਜਾਣਦਾ ਹੈਗਾ, ਤੁਹਾਡਾ ਇਹੀ ਕੰਮ ਹੈਗਾ। ਜਿਨ੍ਹਾਂ ਬੰਦਿਆਂ ਨੇ ਮਾਰਿਆ ਹੈਗਾ ਵਾ, ਸੱਤਾ, ਰਾਜਨ, ਰੋਹਿਤ, ਮਨੋਜ, ਬੱਬੂ ਤੇ ਰੋਹਿਤ ਤੇ ਅੰਨੂ, ਇਹਨਾਂ ਦਾ ਸ਼ਰੇਆਮ ਚਿੱਟੇ ਦਾ ਕਾਰੋਬਾਰ ਹੈਗਾ ਵਾ। ਹਾਂਜੀ, ਚਿੱਟਾ ਵੇਚਦੇ ਨੇ। ਰੁਪਈਆ ਵਾਹਵਾ ਕਹਿੰਦੇ ਸਾਡਾ, ਅਸੀਂ ਜਿੰਨਾ ਸਾਡੇ ਕੋਲ ਰੁਪਈਆ ਹੈਗਾ ਨਾ, ਅਸੀਂ ਤੁਹਾਡੇ ਤੇ ਲਾ ਦਾਂਗੇ, ਪਰ ਤੁਹਾਨੂੰ ਅਸੀਂ ਇੱਥੇ ਰਹਿਣ ਨਹੀਂ ਦੇਵਾਂਗੇ।
ਅੱਛਾ, ਪਹਿਲਾਂ ਉਹਨਾਂ ਨੇ ਮਤਲਬ ਲੜਾਈ ਝਗੜਾ ਵੀ ਆਪ ਲਿਆ, ਪੰਗਾ ਵੀ?
ਹਾਂਜੀ, ਹੁਣ ਧਮਕੀਆਂ ਦੇ ਰਹੇ। ਹੁਣ ਵੀ ਉਹ 25 30 ਬੰਦੇ ਤਲਵਾਰਾਂ ਗੰਡਾਸੇ ਲੈ ਕੇ ਆਪਣੇ ਘਰ ਦੇ ਬਾਹਰ ਇਕੱਠੇ ਹੋ ਖੜੇ ਨੇ, ਹਮਲੇ ਦੀ ਤਿਆਰੀ ਕਰ ਰਹੇ ਨੇ ਉਹ।
ਮਤਲਬ ਤੁਹਾਨੂੰ ਖਤਰਾ ਹੁਣ ਜਾਂਦਾ?
ਸਾਨੂੰ ਜਾਨ ਤੋਂ ਮਾਰਨ ਦਾ ਖਤਰਾ ਹੈਗਾ। ਸਾਰਾ ਦੇਖੋ ਕੀ ਕੀ ਹਾਲ ਕੀਤਾ।
थाने में मारी है, पुलिस ने कोई सुनाई नहीं ली।
ਪੁਲਿਸ ਅਭੀ ਤੱਕ
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਮੁਲਾਜ਼ਮ ਨਹੀਂ। ASI Sukhwinder ਆਇਆ ਸੀਗਾ, ਉਹ ਸਾਨੂੰ ਦੇਖ ਕੇ ਉਧਰ ਚਲਾ ਗਿਆ, ਮੁੜ ਕੇ ਉਹ ਵੀ ਨਹੀਂ ਆਇਆ।
ਰਾਜਨ ਰਾਜਨ ਦੇ ਜੀਜੇ।
ਕੋਈ ਕਾਰਵਾਈ
ਅੱਛਾ, ਹਾਂਜੀ।
ਰਾਜਨ, ਰਾਜਨ ਦੇ ਜੀਜੇ, ਤਿੰਨ ਜੀਜੇ
ਸ਼ਿੰਦਾ, ਵਿਸ਼ਾਲ, ਰਾਜਨ ਦਾ ਜੀਜਾ ਹੈਗਾ ਵਿਸ਼ਾਲ।
थाने में भी वीडियो पड़ी है।
ਚੰਡੀਗੜ੍ਹ ਤੋਂ ਆਏ ਨੇ।
सुनाई नहीं हो रही है।
ਕੋਈ ਪੁਰਾਣੀ ਰੰਜਿਸ਼ ਵੀ ਹੈ ਕਿ ਬਸ ਇਹ ਪਟਾਕੇ?
ਨਹੀਂ, ਪਿਛਲੇ ਇੱਕ ਮਿੰਟ, ਪਿਛਲੇ ਸਾਲ ਸਾਡੇ ਦਰਬਾਰ ਤੇ ਮੇਲਾ ਸੀਗਾ, ਅਸੀਂ ਉੱਥੇ ਮੇਲਾ ਦੇਖ ਰਹੇ, ਆਪਣੀ ਕਵਾਲੀਆਂ ਕਰਾ ਰਹੇ ਹਾਂ ਦਰਬਾਰ ਦੀਆਂ।
कोई पता नहीं, बच्चे
ਉਹਨਾਂ ਨੇ ਇੱਥੇ ਆ ਕੇ ਸਾਡੀ ਗੱਡੀ ਭੰਨੀ ਸੀ ਉਸ ਟਾਈਮ ਵੀ, ਸ਼ਰਾਬਾਂ ਪੀ ਕੇ, ਸ਼ਰਾਬ ਨਾਲ ਰੱਜੇ ਹੁੰਦੇ ਨੇ 24 ਘੰਟੇ ਉਹ। ਨਜਾਇਜ਼ ਗੱਡੀ ਭੰਨੀ, ਉਹ ਅਸੀਂ ਥਾਣੇ ਜਾ ਕੇ ਰਿਪੋਰਟ ਲਿਖਾਈ, ਅਸੀਂ ਕੁਛ ਨਹੀਂ ਲਿਆ, ਅਸੀਂ ਫੈਸਲਾ ਬੰਦਿਆਂ ਦੇ ਕਹਿਣ ਤੇ ਫੈਸਲਾ ਕਰ ਲਿਆ। ਪਤਾ ਨਹੀਂ ਹੁਣ ਦਿਲ 'ਚ ਕੀ ਉਹਨਾਂ ਦੇ ਕੀ ਨਹੀਂ ਹੈਗੀ। ਹੁਣ ਆ ਕੇ ਸਾਨੂੰ ਦੀਵਾਲੀ ਨੂੰ ਸਾਡੇ ਬੱਚੇ ਦੇ ਪਟਾਕੇ ਪਾ ਕੇ ਸਾਡੇ ਨਾਲ ਰੰਜਿਸ਼, ਪਤਾ ਨੀ ਕਿਹੜੀ ਕੱਢੀ ਕਿਹੜੀ ਨਹੀਂ। ਮੈਨੂੰ ਵੀ ਮਾਰਿਆ, ਇਹਨੂੰ ਵੀ ਮਾਰਿਆ, ਕੋਈ ਸੁਣਵਾਈ ਨਹੀਂ, ਕੋਈ ਕਾਰਵਾਈ ਨਹੀਂ, ਕੁਛ ਵੀ ਨਹੀਂ ਹੈਗਾ।
दो मुंडे मेरे राजस्थान पढ़ते हैं।
ਸਾਡੇ ਹੁਣ ਆ ਇੱਕ ਮੇਰਾ ਮੁੰਡਾ ਫੱਟੜ ਹੈਗਾ ਵਾ, ਇਹਦੇ ਪੈਰ ਤੇ ਲੱਗੀ ਹੋਈ ਹੈ ਤੇ ਲੰਗੜਾ ਹੋ ਗਿਆ। ਮੇਰੀ ਵੋਟੀ ਨੂੰ, ਟੀਨਾ ਨੂੰ ਇਹਨਾਂ ਨੇ ਥਾਣੇ ਦੇ ਅੰਦਰ ਰਾਜਨ ਨੇ, ਅੰਨੂ ਨੇ, ਰਾਜਨ, ਅੰਨੂ।
मेरी दिरानी है, इसको भी। मेरे को सेफ्टी चाहिए, मेरे को चढ़ानी है उन्होंने।
ਸਾਨੂੰ ਇੱਕ ਤਾਂ ਇੱਕ ਤਾਂ ਸਾਨੂੰ ਸੁਰੱਖਿਆ ਚਾਹੀਦੀ ਹੈ। ਸਾਨੂੰ ਜਾਨ ਤੋਂ ਮਾਰਨ ਸਾਨੂੰ ਖਤਰਾ ਹੈਗਾ ਵੀ ਉਹ ਉਹਨਾਂ ਕੋਲ ਗੰਡਾਸੇ, ਤਲਵਾਰਾਂ, ਬਦਮਾਸ਼ ਹੈਗੇ ਆ।
ਸੀਸੀਟੀਵੀ ਹੈਗੀ ਜਿੱਦਾਂ ਤੁਸੀਂ ਦੱਸਦੇ ਕਿ ਉਹ
ਕੈਮਰੇ ਲੱਗੇ ਹੈਗੇ ਨੇ, ਅਸੀਂ ਸੀਸੀਟੀਵੀ ਕਢਾਵਾਂਗੇ।
ना अंदर आए।
ਹਾਂ, ਸਾਡੇ ਘਰ ਦੇ ਬਾਹਰ ਪਟਾਕੇ ਵਜਾਏ ਨੇ ਰਾਤੀ ਬੰਬ ਲੈ ਕੇ।
ਇਹ ਇਲਾਕਾ ਕਿਹੜਾ ਹੈਗਾ?
ਸੈਕਟਰ 32 ਪੈਂਦਾ ਵਾ।
ਠੀਕ ਹੈ।
ਡਿਵੀਜ਼ਨ ਨੰਬਰ 7 ਦਾ ਸਾਡਾ ਏਰੀਆ ਤੇ ਨਾਲ ਹੀ ਥਾਣਾ ਵਾ।
ਅੱਛਾ, ਹੁਣ ਪੁਲਿਸ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰੋਲ ਰਿਹਾ ਹੁਣ?
ਮੈਡਮ ਆਈ ਸੀ ਇੱਕ ਦੋ ਇੱਕ ਮੁਲਾਜ਼ਮ ਲੈ ਕੇ, ਉਹਨਾਂ ਨੇ ਮੌਕਾ ਦੇਖਿਆ, ਉਹ ਚਲੇ ਗਏ ਥਾਣੇ।